ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਬਹੁਤ ਮਿਹਰਬਾਨੀ, ਸ਼ੁਕਰੀਆ।
ਜੀ, ਅਗਲੀ ਖਬਰ ਤੇ ਚਰਚਾ ਕਰਦੇ ਹਾਂ। ਊਨਾ 'ਚ ਪੁਲਿਸ ਨੇ ਚੰਡੀਗੜ੍ਹ ਤੋਂ ਆਇਆ 1580 ਕਿਲੋ ਪਨੀਰ ਅਤੇ ਮਠਿਆਈਆਂ ਜਿਹੜੀਆਂ ਨੇ ਉਹ ਫੜੀਆਂ ਨੇ। ਮਿਲਾਵਟ ਦੀ ਜਿਹੜੀ ਆ ਆਸ਼ੰਕਾ ਜਤਾਈ ਜਾ ਰਹੀ ਹੈ, ਜਿਸ ਦੇ ਚਲਦੇ ਵਿਭਾਗ ਜਿਹੜਾ ਉਹ ਸੀਜ਼ ਕਰ ਦਿੱਤਾ ਸੀ। ਕੀ ਕਹਿਣਾ ਚਾਹੋਗੇ ਸਰ ਇਹਦੇ ਤੇ?
ਦੇਖੋ, ਇਹ ਦੋ ਘਟਨਾਵਾਂ ਹੋਈਆਂ ਪਿਛਲੇ 2 ਦਿਨਾਂ ਦੇ ਵਿੱਚ, ਜਿੱਦਾਂ ਇੱਕ ਕੈਥਲ ਦੇ ਵਿੱਚ ਵੀ ਸਾਡੇ ਜਿਹੜੇ ਗੁਆਂਢੀ ਸੂਬੇ ਆ, ਦੂਸਰਾ ਤੁਸੀਂ ਊਨਾ ਦਾ ਜ਼ਿਕਰ ਕੀਤਾ, ਹਿਮਾਚਲ ਸਾਡੇ, ਮਤਲਬ ਜੇ ਕਹੀਏ ਕਿ ਅਸੀਂ ਸਾਡੇ ਡੋਰ ਸਟੈਪ ਤੇ ਹੀ ਆ ਊਨਾ, ਹੁਸ਼ਿਆਰਪੁਰ ਦੇ ਬਿਲਕੁਲ ਨਾਲ ਲੱਗਦਾ, ਤਾਂ ਵੀ ਅਸੀਂ ਕਰਦੇ ਹਾਂ।
ਜੀ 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 ਹੁਣ ਜੀ ਹੂੰ ਜੀ ਹੂੰ
ਇਹ ਜਿਹੜੀ ਜਿਸ ਤਰ੍ਹਾਂ ਆਪਾਂ ਭ੍ਰਸ਼ਟਾਚਾਰ ਦਾ ਜ਼ਿਕਰ ਕਰ ਰਹੇ ਸੀ ਨਾ ਕਿ ਕੋਹੜ ਬਣ ਗਿਆ, ਇੱਦਾਂ ਹੀ ਮਿਲਾਵਟ ਦਾ ਵੀ ਜਿਹੜਾ ਸਾਡੇ ਲਈ ਇੱਕ ਕੋਹੜ ਬਣ ਗਿਆ, ਕਿਉਂਕਿ ਪਿੱਛੇ ਜਿਹੜੀਆਂ ਰਿਪੋਰਟਸ ਆਈਆਂ ਸੀ ਪਿੱਛੇ ਕਿ ਉਹ ਕਹਿੰਦੇ ਸੀ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਮੌਤਾਂ ਹੋ ਰਹੀਆਂ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ, ਉਹ ਮਿਲਾਵਟੀ ਪਦਾਰਥਾਂ ਕਰਕੇ ਹੋ ਰਹੀਆਂ।
ਹੂੰ ਬਿਲਕੁਲ ਬਿਲਕੁਲ ਹੂੰ ਜੀ।
ਔਰ ਸਾਡੇ ਜਿੰਨਾ ਖਾਣ ਪੀਣ ਦਾ, ਸੜਕਾਂ ਦੇ ਉੱਤੇ ਜਿਹੜੀਆਂ ਰੇਹੜੀਆਂ ਲੱਗ ਰਹੀਆਂ ਨੇ ਬਹੁਤ ਸਾਰੀਆਂ, ਹੁਣ ਦੇਖੋ ਨਾ, ਹੁਣ ਇਸ ਵੇਲੇ ਦੀਵਾਲੀ ਫੈਸਟੀਵਲ ਚੱਲ ਰਿਹਾ, ਦੀਵਾਲੀ ਫੈਸਟੀਵਲ ਦੇ ਉੱਪਰ ਟਨਾਂ ਦੇ ਵਿੱਚ ਮਠਾਈ ਵਿਕਦੀ ਹੈ, ਹਨਾ, ਟਨਾਂ ਦੇ ਵਿੱਚ ਬੇਕਰੀ ਆਈਟਮਸ ਵਿਕਦੀਆਂ।
ਹੂੰ ਹੂੰ ਬਿਲਕੁਲ ਬਿਲਕੁਲ ਸਰ ਹੂੰ ਜੀ
it means ਉਹ ਇੱਕ ਦਿਨ 'ਚ ਤਿਆਰ ਹੋ ਨਹੀਂ ਜਾਂਦੀਆਂ, ਤਾਂ ਉਹ ਲੰਬੇ ਸਮੇਂ ਤੋਂ ਤਿਆਰ ਹੁੰਦੀਆਂ ਆ ਰਹੀਆਂ।
ਬਿਲਕੁਲ ਮਿਲਾਵਟ ਹੈ।
ਜਿੱਦਾਂ ਤੁਸੀਂ ਆਹ ਦੱਸਿਆ ਕਿ ਕਿੰਨੇ ਟਨ ਉਹਨਾਂ ਨੇ ਪਨੀਰ ਫੜ ਲਿਆ, ਤਾਂ ਸਿੰਥੈਟਿਕ ਪਨੀਰ ਦੀਆਂ ਵੀ ਗੱਲਾਂ ਹੋਈਆਂ, ਸਿੰਥੈਟਿਕ ਦੁੱਧ ਦੀਆਂ ਹੋਈਆਂ, ਸਰਫ ਪਾ ਕੇ ਦੁੱਧ ਦੀਆਂ ਗੱਲਾਂ ਹੋਈਆਂ।
ਜੀ ਜੀ
ਤਾਂ ਜਦੋਂ ਇਹਦੀ ਇੰਡਸਟਰੀਲਾਈਜੇਸ਼ਨ ਹੋ ਗਈ, ਤਾਂ ਇੰਡਸਟਰੀਲਾਈਜੇਸ਼ਨ ਵਿੱਚ ਜਿਹੜੀ ਹੈ ਉਸ ਵੇਲੇ ਇਸ ਕਿਸਮ ਦੀਆਂ ਮੁਸ਼ਕਲਾਂ ਆਉਂਦੀਆਂ।
ਜੀ ਜੀ ਹੂੰ ਆਉਂਦੀਆਂ ਨੇ। ਜੀ
ਔਰ ਵੱਡੀ ਪੱਧਰ ਤੇ ਜਿਹੜੀ ਮਿਲਾਵਟੀ ਹੈ ਸਾਡੇ, ਕਿਉਂਕਿ ਇਹਦੇ ਵਿੱਚ ਸਾਡੇ ਬੱਚੇ ਵੀ ਖਾਣ ਵਾਲੇ ਆ, ਤਾਂ ਸਾਡੀਆਂ ਜਨਰੇਸ਼ਨਸ ਜਿਹੜੀਆਂ ਅਗਲੀਆਂ ਖਰਾਬ ਹੋ ਰਹੀਆਂ ਅਗਲੇ, ਔਰ ਮੌਤਾਂ ਇੱਥੇ ਤੱਕ ਹੈ ਕਿ ਮੌਤਾਂ ਹੋ ਰਹੀਆਂ ਕਈ ਵਾਰੀ ਖਾਣ ਤੋਂ ਬਾਅਦ।
ਬਿਲਕੁਲ ਹੂੰ ਮੌਤਾਂ ਹੋ ਰਹੀਆਂ ਨੇ। ਬਿਲਕੁਲ ਬਿਲਕੁਲ
ਸੋ ਇਸ ਕਰਕੇ ਜਿਹੜੀ ਇਹ ਗੱਲ ਆ, ਮੈਨੂੰ ਲੱਗਦਾ ਕਿ ਵੀ ਜਦੋਂ ਪੜੋਸੀ ਜਿਹੜੇ ਸਾਡੇ ਗੁਆਂਢੀ ਸੂਬੇ, ਉਹਨਾਂ ਨੇ ਇਹ ਦੋ ਚੀਜ਼ਾਂ ਪਤਾ ਲੱਗੀਆਂ, ਫੜ ਲਈਆਂ ਉਹਨਾਂ ਨੇ।
ਜੀ
ਅੱਛਾ, ਹੁੰਦਾ ਜ਼ਰੂਰ ਇਹੀ ਹੈ ਕਿ ਇਹ ਫੈਸਟੀਵਲ ਸੀਜ਼ਨ 'ਚ ਐਕਟਿਵ ਹੁੰਦੇ ਆ, ਇਹ ਰੂਟੀਨ ਨਹੀਂ ਹੈਗੀ।
ਹੂੰ ਬਿਲਕੁਲ
ਤਾਂ ਇਸ ਵੇਲੇ ਜਿਹੜਾ ਹੈਗਾ ਇਹ ਐਸਾ ਪੰਜਾਬ 'ਚ ਨਹੀਂ ਕਿਤੇ ਸੁਣਨ 'ਚ ਆਇਆ।
ਹੂੰ
ਹੁਣ ਇਹਦੀਆਂ ਦੋ ਗੱਲਾਂ ਹੋ ਸਕਦੀਆਂ ਕਿ ਜਾਂ ਤਾਂ ਪੰਜਾਬ ਵਾਲਿਆਂ ਨੇ ਮਿਲਾਵਟ ਦੂਰ ਕਰਤੀ ਤੇ ਜਾਂ ਪੰਜਾਬ ਵਾਲੇ ਸੁੱਤੇ ਪਏ ਆ, ਹਨਾ।
ਦੂਰ ਕਰਤੀ, ਸੁੱਤੇ ਪਏ ਆ।
ਤਾਂ ਸੋ ਸੈਂਪਲਿੰਗ, ਉਹਦੀ ਟੈਸਟਿੰਗ ਜਿਹੜੀ ਹੈ, ਸਾਡੇ ਤਾਂ ਇੱਥੇ ਦੇਖੋ ਨਾ ਲੰਗਰ ਲੱਗਦੇ ਆ, ਅਸੀਂ ਸਾਡੇ ਕੀ ਸਾਡੀ ਚੰਗੀ ਪਰੰਪਰਾ ਹੈ, ਪਰ ਲੰਗਰਾਂ, ਮੇਰੇ ਜਿਹੜੇ ਅਨਆਰਗੇਨਾਈਜ਼ਡ ਲੰਗਰਾਂ ਦੀ ਮੈਂ ਗੱਲ ਕਰਦਾ, ਜਿਹੜੀਆਂ ਸੰਸਥਾਵਾਂ ਲਾਉਂਦੀਆਂ, ਵੱਡੀਆਂ ਵੱਡੀਆਂ ਸੰਸਥਾਵਾਂ, ਜਿੱਦਾਂ ਸਾਡੇ ਗੁਰਦੁਆਰਾ ਸਾਹਿਬ ਨੇ, ਵੱਡੇ ਮੰਦਿਰ ਨੇ, ਹੋਰ ਇੰਸਟੀਟਿਊਸ਼ਨ ਨੇ, ਉਹਨਾਂ ਦੀ ਨਹੀਂ ਮੈਂ ਗੱਲ, ਮੈਂ ਜਨਰਲ ਕਰਨਾ, ਸਾਡੇ ਇੱਥੇ ਮੇਲਿਆਂ 'ਚ ਲੱਗਦੀਆਂ।
ਜੀ ਬਿਲਕੁਲ ਹੂੰ ਜੀ ਜੀ ਹੂੰ ਜੀ
ਅੱਛਾ, ਉਹ ਜਿਹੜਾ ਮਰਜ਼ੀ ਜੈਸਾ ਮਰਜ਼ੀ ਪਾਣੀ ਪਈ ਜਾਂਦਾ, ਜਿਹੜੀ ਮਰਜ਼ੀ, ਉਹਦਾ ਕੋਈ ਸਿਸਟਮ ਨਹੀਂ ਹੈਗਾ ਕਿ ਉਹ ਜਿਹੜਾ ਲੰਗਰ ਵੀ ਲਾਉਣ ਆਏਗਾ ਉਹ ਫੂਡ ਜਿਹੜਾ ਹੈ ਫੂਡ ਕੰਟਰੋਲਰਸ ਦੇ ਕੋਲੋਂ ਚੈੱਕ ਹੋਇਆ ਹੋਣਾ ਚਾਹੀਦਾ, ਕਿਉਂਕਿ ਉਹਦੇ ਵਿੱਚ ਰਾਅ ਹੁੰਦਾ, ਉਹਦੇ ਵਿੱਚ ਇਹ ਤਾਂ ਨਹੀਂ ਹੁੰਦਾ ਕਿ ਪੈਕਡ ਆ ਰਿਹਾ ਜੀ ਉਹਨਾਂ ਦੀ ਜ਼ਿੰਮੇਵਾਰੀ ਹੈ।
ਮੇਲੇ 'ਚ ਲੱਗਦੇ ਆ। ਬਿਲਕੁਲ ਹੂੰ ਬਿਲਕੁਲ ਬਿਲਕੁਲ ਸਹੀ ਕਿਹਾ। ਜੀ
ਤੇ ਇੱਥੇ ਦਾਲ ਵੀ ਬਣਦੀ ਹੈ, ਦਹੀਂ ਵੀ ਆਉਂਦਾ, ਦੁੱਧ ਵੀ ਵੰਡੀ ਜਾਂਦੇ ਆ, ਸਾਰਾ ਕੁਝ ਵੰਡੀ ਜਾਂਦੇ।
ਹੂੰ ਜੀ
ਸਾਡੇ ਇੱਥੇ ਸਾਵਣ ਦੇ ਮੇਲੇ ਲੱਗਦੇ ਆ, ਸਾਡੇ ਇੱਥੇ ਸ਼ਹਿਰਾਂ 'ਚ ਬਾਬਾ ਸੋਢਲ ਜੀ ਦਾ ਮੇਲਾ ਲੱਗਦਾ, ਇੱਦਾਂ ਸਾਡੇ ਜ਼ਿਲ੍ਹਿਆਂ 'ਚ ਮੇਲੇ ਲੱਗਦੇ।
ਬਿਲਕੁਲ
ਸੋ ਇਹ ਬੜਾ ਵੱਡਾ ਚਿੰਤਾ ਦਾ ਵਿਸ਼ੇ ਉੱਦਾਂ ਹੀ ਹੈ ਜਿੱਦਾਂ ਅਸੀਂ ਭ੍ਰਸ਼ਟਾਚਾਰ ਦਾ ਜ਼ਿਕਰ ਕਰ ਰਹੇ ਸੀ, ਕਿਉਂਕਿ ਇਹ ਸਾਡੀ ਸਿਹਤ, ਪਬਲਿਕ ਹੈਲਥ ਦੇ ਨਾਲ ਜੁੜਿਆ ਮੁੱਦਾ।
ਬਿਲਕੁਲ ਜੁੜਿਆ ਹੋਇਆ। ਬਿਲਕੁਲ
ਤਾਂ ਸਾਡੇ ਇੱਥੇ ਖਾਣ ਪੀਣ ਦੀਆਂ ਚੀਜ਼ਾਂ ਤੋਂ ਲੈ ਕੇ ਤੁਸੀਂ ਦੇਖੋ, ਇੱਕ ਵਾਰੀ ਫਿਲਮ ਆਈ ਸੀ ਰੋਟੀ ਕਪੜਾ ਔਰ ਮਕਾਨ, ਉਹਦੇ ਵਿੱਚ ਵੀ ਉਦੋਂ ਤੋਂ ਲੈ ਕੇ ਅੱਜ ਤੱਕ ਅਸੀਂ, ਉਹ ਸਾਡੇ ਬਚਪਨ ਦੀਆਂ ਗੱਲਾਂ, ਔਰ ਅੱਜ ਅਸੀਂ ਮਤਲਬ ਕਿਹੜੇ ਦੌਰ 'ਚ ਆ ਚੁੱਕੇ ਹਾਂ, ਤਾਂ ਹੱਲੇ ਵੀ ਜਿਹੜੀ ਇਹ ਮਿਲਾਵਟ ਹੈ ਸਾਡੇ ਮੁਲਕ ਦੇ ਵਿੱਚ, ਜਦੋਂ ਕਿ ਅਸੀਂ ਕਹਿ ਰਹੇ ਹਾਂ ਕਿ ਗਲੋਬਲਾਈਜੇਸ਼ਨ ਹੋ ਗਈ ਆ, ਬਹੁਤ ਸਾਰਾ ਪੈਕ।
ਬਿਲਕੁਲ ਹੂੰ ਜੀ ਹੂੰ ਬਿਲਕੁਲ
ਅੱਛਾ, ਦੂਸਰੀ ਇਹ ਵੀ ਚੀਜ਼ ਹੋ ਸਕਦੀ ਹੈ ਵੀ ਇਹਦਾ ਜਦੋਂ ਇੱਕ ਪੋਲੀਟੀਕਲ ਸਿਸਟਮ ਜਦੋਂ ਕੰਮ ਕਰਦਾ, ਐਸੀਆਂ ਫਿਰ ਸ਼ੰਕਾਵਾਂ ਵੀ ਆਉਂਦੀਆਂ ਕਿ ਜਿਹੜੀਆਂ ਹੌਲੀ ਹੌਲੀ ਇਹਨਾਂ ਨੂੰ ਇਹ ਅਲਟੀਮੇਟਲੀ ਬੰਦ ਹੋ ਜਾਣਗੇ ਜਿਹੜੇ, ਜਾਂ ਔਰ ਵੱਡੇ ਪਲੇਅਰਸ ਜਿਹੜੇ ਡੋਮੀਨੇਟ ਕਰਨਗੇ ਜੇ ਇਹਨਾਂ ਨੂੰ ਚੈੱਕ ਨਹੀਂ ਕਰਨਗੇ, ਇਸ ਆੜ 'ਚ ਕਰਨਗੇ।
ਜੀ ਹੂੰ ਜੀ
ਪਰ ਮੈਨੂੰ ਲੱਗਦਾ ਕਿ ਸਭ ਦੇ ਰਾਈਟਸ ਦੀ ਜਿਹੜੀ ਹੈ ਉਹ ਸੁਰੱਖਿਆ ਹੋਣੀ ਚਾਹੀਦੀ ਹੈ।
ਹੂੰ
ਕੰਮ ਲੋਕ ਕਰਨ, ਪਰ ਉਹਦੀ ਜਾਂਚ, ਉਹਦੀ ਪੜਤਾਲ ਪੂਰੀ ਹੋਣੀ ਚਾਹੀਦੀ।
ਜਾਂਚ ਹੋਣੀ ਚਾਹੀਦੀ।
ਖਾਣ ਵਾਲੇ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਹਾਂ, ਇਹ ਸ਼ੁੱਧਤਾ ਹੈ।
ਬਿਲਕੁਲ।
ਹਾਲਾਂਕਿ ਸਾਡੇ ਹੋਇਆ ਕੁਝ ਦਿਨਾਂ ਤੋਂ ਵੀ ਜਿਹੜਾ ਜੀ ਆਹ ਜਿਹੜਾ ਅਸੀਂ ਲੱਡੂਆਂ ਦਾ ਡੱਬਾ ਵੇਚਣ ਲੱਗੇ ਆ, ਇਹ 8 ਘੰਟੇ 'ਚ ਕੰਜ਼ਿਊਮ ਕਰ ਲਿਓ, ਹਨਾ।
ਜੀ। ਕੰਜ਼ਿਊਮ, ਜੀ ਜੀ।
ਆਇਆ ਬੜਾ ਕੁਝ ਆਇਆ, ਪਰ ਉਹਦੇ ਬਾਵਜੂਦ ਇਹ ਨਹੀਂ ਆਇਆ ਵੀ ਉਸ ਜਿਸ ਜਿਸ ਡੱਬੇ 'ਚ ਉਹ ਪੈਕਡ ਹੈ, ਉਸ ਡੱਬੇ ਨੂੰ ਜਿਹੜੀ ਗਲੂ ਲੱਗੀ ਹੋਈ ਹੈ ਜਿਹਦੇ ਨਾਲ ਉਹ ਬਣ ਕੇ ਆਇਆ, ਕਿ ਉਹ ਹਾਈਜੀਨਿਕ ਹੈਗਾ, ਉਹਦੇ ਨਾਲ ਮੇਲ ਖਾਂਦਾ।
ਹੂੰ ਹੂੰ ਜੀ,
ਸੋ ਐਸੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਬਰੀਕੀ ਦੇ ਨਾਲ ਇਸ ਮਾਮਲੇ ਦੇ ਵਿੱਚ ਕਰਨੀਆਂ ਚਾਹੀਦੀਆਂ।
ਬਿਲਕੁਲ। ਜੀ
ਔਰ ਮੈਨੂੰ ਲੱਗਦਾ ਕਿ ਇਹ ਜਿਹੜੀ ਅਸੀਂ ਭ੍ਰਸ਼ਟਾਚਾਰ ਦੀ ਜ਼ਿਕਰ ਕੀਤਾ, ਇਹ ਵੀ ਔਰ ਇਹਦੇ ਮਗਰ ਵੀ ਭ੍ਰਸ਼ਟਾਚਾਰ ਹੈ, ਇਹਦੇ ਮਗਰ ਇਹਦੀ ਆਧਾਰ 'ਚ ਭ੍ਰਸ਼ਟਾਚਾਰ ਹੀ ਹੈ ਜਿਹਦੇ ਸਿਰ ਤੇ ਕੰਮ ਹੋ ਰਿਹਾ ਕਿ ਚੈਕਿੰਗ ਹੀ ਨਹੀਂ ਹੁੰਦੀ।
ਜੀ ਜੀ।
ਜੇ ਚੈੱਕ, ਅੱਛਾ ਤੁਸੀਂ ਅਗਰ ਇਹਦਾ ਇਹ ਕੱਢ ਲਓ, ਜਿੱਦਾਂ ਅਸੀਂ ਕਹਿੰਦੇ ਸਾਡੇ ਲਾਅ ਬੜਾ ਸਟਰੋਂਗ ਹੈ, ਸਾਡਾ ਕਾਨੂੰਨ ਬੜੇ ਲਾਗੂ ਹੁੰਦੇ ਆ, ਪਰ ਜਦੋਂ ਅਸੀਂ ਕਨਫੈਸ਼ਨ ਰੇਟ ਕੱਢਦੇ ਹਾਂ, ਜਦੋਂ ਅਸੀਂ ਕੱਢਦੇ ਕਿ ਉਹਦਾ ਜਿਹੜੀ ਕਨਵਿਕਸ਼ਨ ਰੇਟ ਕੱਢਦੇ ਹਾਂ ਕਿ ਉਹਨਾਂ ਸਜ਼ਾਵਾਂ ਕਿੰਨੀਆਂ ਹੋਈਆਂ, ਤਾਂ ਉਹ 2% ਵੀ ਨਹੀਂ ਹੋਈਆਂ ਹੁੰਦੀਆਂ।
ਚੈਕਿੰਗ ਨਹੀਂ ਹੁੰਦੀ ਜੀ,
ਤਾਂ ਇਸੇ ਤਰ੍ਹਾਂ ਇਹਦੇ 'ਚ ਵੀ ਅਗਰ ਅੰਕੜੇ ਸਾਹਮਣੇ ਸਰਕਾਰ ਨੂੰ ਹਰ ਸਾਲ ਲੈਣੇ ਚਾਹੀਦੇ ਕਿ ਅਸੀਂ ਇੰਨੀਆਂ ਸੈਂਪਲਿੰਗ ਕੀਤੀਆਂ, ਕਿੰਨੀਆਂ ਮਿਲਾਵਟਾਂ ਪਾਈਆਂ ਗਈਆਂ, ਕਿੰਨੀਆਂ ਨਹੀਂ ਪਾਈਆਂ ਗਈਆਂ।
2% ਵੀ ਨਹੀਂ ਹੋਈਆਂ। ਬਿਲਕੁਲ। ਜੀ
ਸੋ ਇਹ ਬਹੁਤ ਬਹੁਤ ਜਿਹੜੀਆਂ ਡੈਮੋਕ੍ਰੇਸੀ ਦੇ ਵਿੱਚ, ਜਿਹੜੀ ਡੈਮੋਕ੍ਰੇਸੀ ਵਿੱਚ ਹੁੰਦਾ ਕਿ ਇਹ ਪੜ੍ਹਨਾ, ਸਿਹਤ ਹੋਣੀ ਬੰਦੇ ਦੀ, ਖਾਣ ਪਾਣ ਅੱਛਾ ਹੋਣਾ, ਇਹ ਜਿਹੜੀਆਂ ਬੇਸਿਕ ਜ਼ਰੂਰਤਾਂ ਹੁੰਦੀਆਂ ਡੈਮੋਕ੍ਰੇਸੀ ਦੀਆਂ, ਉਹਦੇ ਹਿਸਾਬ ਨਾਲ ਸਟਰੋਂਗ ਡੈਮੋਕ੍ਰੇਸੀ ਇਹੀ ਕਹਿੰਦੀ ਹੈ ਵੀ ਇਹਨਾਂ ਚੀਜ਼ਾਂ ਦੇ ਉੱਪਰ ਸਰਕਾਰ ਜਿਹੜੀ ਹੈ ਉਹ ਪਹਿਲ ਦੇ ਆਧਾਰ ਦੇ ਉੱਤੇ ਇਹਨੂੰ ਸਟ੍ਰਿਕਟਲੀ ਇਹਦੇ ਉੱਤੇ ਧਿਆਨ ਰੱਖੇ।
ਜੀ ਜੀ। ਹੂੰ ਗੌਰ ਕਰੇ ਜੀ। ਜੀ ਬਿਲਕੁਲ ਬਿਲਕੁਲ ਸਰ। ਇਸੇ ਤਰ੍ਹਾਂ ਇੱਕ ਹੋਰ ਮਹੱਤਵਪੂਰਨ ਖਬਰ ਤੇ ਗੱਲਬਾਤ ਕਰਾਂਗੇ। ਸੋਨੇ ਦੇ ਭਾਵ ਤੁਸੀਂ ਜਿਵੇਂ ਦੇਖਦੇ ਹੋ ਕਿ ਉੱਪਰ ਥੱਲੇ ਹੁੰਦੇ ਹੀ ਰਹਿੰਦੇ ਨੇ। ਹੁਣ ਸੋਨਾ ਜਿਹੜਾ ਹੈ ਪਿਛਲੀ ਧਨਤੇਰਸ ਤੋਂ 64% ਤੇ ਚਾਂਦੀ ਜਿਹੜੀ ਹੈ ਉਹ 73% ਰਿਟਰਨ ਦੇ ਚੁੱਕੀ ਹੈ। ਸਰ, ਕੀ ਪ੍ਰਤੀਕਿਰਿਆ ਦੇਣਾ ਚਾਹੋਗੇ?
ਦੇਖੋ ਸਾਰਿਕਾ, ਆਪਾਂ ਇਹ ਸ਼ਾਇਦ ਪਿਛਲੇ ਪ੍ਰੋਗਰਾਮ 'ਚ ਵੀ ਡਿਸਕਸ ਕੀਤਾ ਸੀ ਸੋਨਾ ਨਾ।
ਜੀ ਜੀ
ਸੋਨੇ ਬਾਰੇ ਪਿਛਲੇ ਸਾਲ ਤੋਂ ਕਿਹਾ ਜਾ ਰਿਹਾ ਸੀ ਵੀ ਇਹਨੇ 1.5 ਗੁਣਾ ਦੇਣਾ ਹੈ, ਔਰ ਸੋਨਾ ਅੱਜ ਦੀ ਜਿਹੜੀ ਮੈਂ ਅੱਜ ਅਖਬਾਰ 'ਚ ਪੜ੍ਹ ਰਿਹਾ ਸੀ, 1,34,000 ਰੁਪਏ ਜਿਹੜਾ 24 ਕੈਰਟ ਦਾ ਜਿਹੜਾ ਸੋਨਾ ਪਰ 10 ਗ੍ਰਾਮਸ, ਜਿਹਨੂੰ ਅਸੀਂ ਤੋਲਾ ਕਹਿ ਦਿੰਦੇ, ਵੈਸੇ ਤਾਂ 12 ਗ੍ਰਾਮ ਦਾ ਤੋਲਾ ਹੁੰਦਾ, ਪਰ ਹੁਣ 10 ਗ੍ਰਾਮ ਦਾ ਤੋਲਾ ਕਹਿੰਦੇ ਆ, ਜਿੱਦਾਂ 800 ਗ੍ਰਾਮ ਨੂੰ ਕਿਲੋ ਕਹਿਣ ਲੱਗ ਪਏ ਨਾ, ਹੈ ਨਾ, ਤਾਂ ਉਸ ਤਰ੍ਹਾਂ ਹੀ ਜਿਹੜਾ ਹੈ ਸੋਨਾ ਲਗਾਤਾਰ ਵੱਧ ਰਿਹਾ ਔਰ ਇਹਦੇ ਰੀਜ਼ਨਸ ਨੇ।
ਜੀ ਜੀ ਹੂੰ ਜੀ। ਬਿਲਕੁਲ ਬਿਲਕੁਲ ਸਰ ਜੀ। ਹੂੰ ਜੀ
ਇੱਕ ਤਾਂ ਇਹਦੀ ਰੀਜ਼ਨ ਨੇ ਕਿ ਸਭ ਤੋਂ ਵੱਡਾ ਰੀਜ਼ਨ ਤਾਂ ਕਿ ਡਿਮਾਂਡ ਵੱਧ ਗਈ ਹੈ, ਖਰੀਦ ਬਹੁਤ ਵੱਡੀ ਹੋ ਰਹੀ ਹੈ, ਖਰੀਦ ਵੱਡੀ ਹੋ ਰਹੀ ਹੈ।
ਬਿਲਕੁਲ ਬਿਲਕੁਲ
ਹੁਣ ਉਹਦੇ ਨਾਲ ਤਾਂ ਨੈਚੁਰਲੀ ਜਦੋਂ ਡਿਮਾਂਡ ਵਧਣੀ ਹੈ, ਪ੍ਰੋਡਕਟ ਨੇ ਮਹਿੰਗਾ ਹੋਣਾ।
ਬਿਲਕੁਲ।
ਅੱਛਾ, ਫਿਰ ਇਹ ਹੈ ਕਿ ਡਿਮਾਂਡ ਵੱਧ ਕਿਉਂ ਰਹੀ ਹੈ, ਇਹ ਵੀ ਦੇਖਣਾ ਕਿ ਡਿਮਾਂਡ ਕਿਉਂ ਵੱਧ ਰਹੀ ਹੈ।
ਹੂੰ
ਹੁਣ ਜਿੱਦਾਂ ਮੰਨ ਲਓ ਕਿ ਅਸੀਂ ਕਹਿੰਦੇ ਵੀ ਆਟਾ ਕਿਸੇ ਨੇ ਜ਼ਿਆਦਾ ਖਰੀਦਣਾ ਸ਼ੁਰੂ ਕਰਤਾ, ਤਾਂ ਉਹ ਹੁੰਦਾ ਕਿ ਯਾਰ ਵਾਰ ਲੱਗਣ ਵਾਲੀ ਆਲੇ ਦੁਆਲੇ ਆਟਾ ਜ਼ਿਆਦਾ।
ਜੀ। ਹੂੰ
ਜਦੋਂ ਸਾਡੇ ਵੀ ਪਿੱਛੇ ਜਦੋਂ ਛੋਟਾ ਜਿਹਾ ਹੋਇਆ ਸੀ ਆਪਰੇਸ਼ਨ ਸਿੰਦੂਰ, ਸਾਡੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ, ਉਦੋਂ ਕਿੰਨਾ ਰਾਸ਼ਨ ਲੋਕਾਂ ਨੇ ਜਮ੍ਹਾਂ ਕਰ ਲਿਆ ਸੀ ਕੁਝ ਦਿਨਾਂ ਲਈ, ਲੋਕ ਡਰ ਜਾਂਦੇ ਆ ਨਾ।
ਹਾਂ ਜੀ ਜੀ। ਹੂੰ ਜੀ ਬਿਲਕੁਲ ਬਿਲਕੁਲ, 5 6 6 6 ਮਹੀਨਿਆਂ ਲਈ
ਤਾਂ ਹੁਣ ਵੀ ਜਿਹੜਾ ਗਲੋਬਲ ਸਿਨੈਰੀਓ ਜਿਹੜਾ ਆਪਾਂ ਅੱਗੇ ਵੀ ਜ਼ਿਕਰ ਕੀਤਾ ਸੀ ਕਿ ਇੱਦਾਂ ਲੱਗਦਾ ਕਿ ਦੁਨੀਆ ਇੱਕ ਵੱਡੇ ਮਹਾ ਜੰਗ ਵੱਲ ਜਾ ਰਹੀ ਹੈ।
ਜੀ।
ਅੱਛਾ, ਉਹ ਇੱਕ ਉਹ ਤਣਾਅ ਜਿਹੜਾ ਬਣਿਆ ਹੋਇਆ, ਜਗ੍ਹਾ ਜਗ੍ਹਾ ਬਣਿਆ ਹੋਇਆ, ਜਿੱਦਾਂ ਹੁਣ ਗਾਜ਼ਾ ਦੇ ਵਿੱਚ ਤਾਂ ਚਲੋ ਕੋਸ਼ਿਸ਼ ਕੀਤੀ ਉਹਨਾਂ ਇਜ਼ਰਾਈਲ ਗਾਜ਼ਾ ਦਾ ਜਿਹੜਾ ਹੋ ਗਿਆ, ਸਾਡੇ ਗੁਆਂਢ ਪਾਕਿਸਤਾਨ 'ਚ ਉਹ ਲੜ ਰਹੇ ਆ, ਤੁਹਾਡੇ ਤਾਲਿਬਾਨੀ ਤੇ ਉਹ ਲੜ ਰਹੇ ਆ।
ਜੀ। ਤਾਲਿਬਾਨੀ ਤੇ ਪਾਕਿਸਤਾਨੀ ਜੀ।
ਅੱਛਾ, ਯੂਕਰੇਨ ਰਸ਼ੀਆ ਮੁੱਕ ਹੀ ਨਹੀਂ ਰਿਹਾ, ਉਹਦੇ ਵਿੱਚ ਜਿਹੜਾ ਉਹ ਨਵੇਂ ਹਥਿਆਰ ਖਰੀਦ ਲਏ ਉਹਨਾਂ ਨੇ, ਤੁਹਾਡੇ ਨਾਟੋ ਵਾਲਿਆਂ ਨੇ ਕਿ ਇਹਦੀ ਅਸੀਂ ਮਦਦ ਕਰਨੀ ਹੈ, ਯੂਕਰੇਨ ਦੀ ਮਦਦ ਕਰਨੀ ਹੈ।
ਹੂੰ ਜੀ। ਮਦਦ ਕਰਨੀ ਹੈ ਜੀ ਜੀ।
ਸੋ ਇਸ ਕਿਸਮ ਦੇ ਜਦੋਂ ਤਣਾਅ ਪੈਦਾ ਹੁੰਦੇ, ਉਦੋਂ ਫਿਰ ਹੁੰਦਾ ਕਿ ਸੇਫੈਸਟ ਜਿਹੜੀ ਇਨਵੈਸਟਮੈਂਟ ਕੀ ਹੈ।
ਹੂੰ
ਪਹਿਲਾਂ ਜ਼ਮੀਨ ਹੁੰਦੀ ਸੀ, ਉਹਨਾਂ ਨੂੰ ਸੇਫੈਸਟ ਹੈ ਕਿ ਸੋਨਾ, ਸੋਨਾ ਕਿਤੇ ਵੀ ਬੰਦਾ ਲੈ ਜਾਂਦਾ ਨਾ।
ਬਿਲਕੁਲ।
ਅੱਛਾ, ਫਿਰ ਉਹਦੇ ਵਿੱਚ ਹੈ ਕਿ ਜਦੋਂ ਪਹਿਲਾਂ ਹੁਣ ਸ਼ੇਅਰ ਬਾਜ਼ਾਰ ਡਿੱਗ ਰਹੇ ਨੇ, ਪਹਿਲਾਂ ਬੈਂਕਿੰਗ ਸੈਕਟਰ ਵੀ ਸ਼ੇਅਰ ਬਾਜ਼ਾਰਾਂ 'ਚ ਕਰ ਰਿਹਾ ਸੀ, ਹੁਣ ਬੈਂਕ ਵੀ ਬੜੀ ਵੱਡੀ ਤਾਦਾਦ ਦੇ ਵਿੱਚ ਜਿਹੜਾ ਸੋਨਾ ਖਰੀਦ ਰਹੇ ਆ, ਜਿਹਦੇ ਕਰਕੇ ਸੋਨੇ ਦੀ ਡਿਮਾਂਡ ਵੱਧ ਰਹੀ ਹੈ ਔਰ ਸੋਨਾ ਵੱਧ ਰਿਹਾ।
ਹੂੰ ਜੀ ਜੀ
ਔਰ ਇਸੇ ਤਰ੍ਹਾਂ ਹੁਣੇ ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀ ਕਿ ਚਾਈਨਾ ਨੇ ਜਿਹੜਾ ਦੁਨੀਆ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਜਿਹੜਾ ਗੋਲਡ ਦਾ ਮਤਲਬ ਸੈਲਿੰਗ ਸੈਂਟਰ ਹੈ, ਉਹ ਹੈਗਾ ਲੰਡਨ।
ਹੂੰ ਜੀ ਹੂੰ
ਔਰ ਲੰਡਨ ਦੇ ਵਿੱਚ ਉਹ ਪਿਛਲੇ ਕੁਝ ਦਿਨਾਂ ਦੇ ਵਿੱਚ ਉਹ ਕਹਿੰਦੇ ਕਿ 33% ਜਿਹੜਾ ਸੋਨਾ ਉੱਥੇ ਦਾ ਵਿਕਰੀ 'ਚ ਖਰੀਦਿਆ, ਉਹ ਚਾਈਨਾ ਨੇ ਖਰੀਦਿਆ।
ਹੂੰ ਜੀ।
ਸੋ ਔਰ ਉਹਦਾ ਕਾਰਨ ਇਹ ਹੈ ਕਿ ਜਦੋਂ ਕੁਝ ਦੇਸ਼ਾਂ ਦੇ ਵਿੱਚ ਇਹ ਚੱਲ ਰਿਹਾ ਕਿ ਅਮਰੀਕਾ ਦੀ ਸੁਪਰਮੇਸੀ ਖਤਮ ਕਰਨ ਲਈ ਜਿਹੜਾ ਡਾਲਰ ਦੀ ਬਜਾਏ ਸੋਨੇ ਦੇ ਉੱਤੇ ਖਰੀਦੋ ਫਰੋਖਤ ਹੋਵੇ, ਕਿਉਂਕਿ ਹਾਲੇ ਤੱਕ ਡਾਲਰ ਨਾਲ ਟ੍ਰੇਡ ਹੁੰਦਾ।
ਹੂੰ ਜੀ ਹੂੰ
ਜਿੱਦਾਂ ਹੁਣ ਰੀਸੈਂਟਲੀ ਜਿਹੜਾ ਇੰਡੀਆ ਨੇ ਯੂਆਨ ਦੇ ਨਾਲ ਜਿਹੜਾ ਰਸ਼ੀਆ ਕੋਲੋਂ ਉਹ ਖਰੀਦਿਆ, ਯੂਆਨ ਇਸ ਮਤਲਬ ਜਿਹੜੀ ਚਾਈਨੀਜ਼ ਕਰੰਸੀ ਹੈ ਨਾ, ਰੂਬਲ ਨਾਲ ਵੀ ਪਹਿਲਾਂ ਖਰੀਦ ਰਹੇ ਸੀ।
ਹੂੰ ਜੀ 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 ਹੂੰ
ਅੱਛਾ, ਕਿਸੇ ਗੱਲ ਤੇ ਵੀ ਕਈ ਵਾਰੀ ਤਾਂ ਉਹਨਾਂ ਨੇ ਇੰਡੀਆ ਨੇ ਆਪਣੇ ਰੁਪਈਏ ਨਾਲ ਉਹਨਾਂ ਨੂੰ ਆਪਣਾ ਹੀ ਰੁਪਈਆ ਦੇ ਕੇ ਖਰੀਦ ਲਿਆ।
ਬਿਲਕੁਲ।
ਸੋ ਡਾਲਰ ਨੂੰ ਕਮਜ਼ੋਰ ਕਰਨ ਲਈ ਵੀ ਜਿਹੜਾ ਮਤਲਬ ਗਲੋਬਲ ਜਿਹੜੀ ਪੋਲੀਟੀਕਲ ਡਿਪਲੋਮੈਟਿਕ ਉਹ ਚੱਲ ਰਹੀ ਹੈ ਜੰਗ, ਉਹ ਵੀ ਇੱਕ ਵੱਡਾ ਹਿੱਸਾ।
ਜੀ ਜੀ
ਸੋ ਡਿਮਾਂਡ ਦੇ ਵਿੱਚ ਸਾਰੇ ਪੱਖੋਂ ਜਿਹੜਾ ਡਿਮਾਂਡ ਦੇ ਵਿੱਚ ਸੋਨਾ ਹੀ ਆ ਗਿਆ।
ਹੂੰ
ਸੋਨਾ ਦੇ ਚਾਂਦੀ ਇਸ ਕਰਕੇ ਵਧ ਰਹੀ ਹੈ ਕਿ ਚਾਂਦੀ ਦੀ ਜਿਹੜੀ ਚਿਪਸ ਹੁਣ ਆ ਰਹੀਆਂ ਨਵੀਆਂ, ਉਹਨਾਂ ਦੇ ਵਿੱਚ ਉਹਨਾਂ ਦੀ ਲਾਗਤ ਵਧ ਗਈ।
ਜੀ
ਹਾਲਾਂਕਿ ਚਾਂਦੀ ਸਲਾਈਟਲੀ ਥੋੜ੍ਹਾ ਜਿਹਾ ਜਿਹੜਾ ਨਾ ਉਹ ਜਿਹੜੀ ਕਮੋਡਿਟੀ ਬਾਜ਼ਾਰ 'ਚ ਥੱਲੇ ਆਈ ਹੈ, ਜਨਰਲ ਬਾਜ਼ਾਰ ਚੜ੍ਹੀ ਹੈ ਪਰ ਕਮੋਡਿਟੀ 'ਚੋਂ ਥੋੜ੍ਹੀ ਥੱਲੇ ਆਈ ਹੈ।
ਜੀ ਹੂੰ ਬਿਲਕੁਲ। ਹੂੰ
ਸੋ ਇਸ ਕਰਕੇ ਜਿਹੜੇ ਜਾਣਕਾਰ ਨੇ, ਜਿਹੜੇ ਸਪੈਸ਼ਲਿਸਟ ਨੇ, ਜਿਨ੍ਹਾਂ ਨੂੰ ਆਪਾਂ ਵਿਸ਼ੇਸ਼ੱਗ ਕਹਿ ਦਿੰਦੇ ਹਾਂ, ਉਹ ਤਾਂ ਕਹਿੰਦੇ ਆ ਵੀ ਅਗਲੀ ਦੀਵਾਲੀ ਤੱਕ ਜਿਹੜਾ ਸੋਨਾ ਉਹਨੇ 1.5 ਲੱਖ ਵੀ ਟੱਪ ਜਾਣਾ।
ਹੂੰ ਜੀ, ਟੱਪ ਜਾਣਾ ਜੀ।
ਸੋ ਹੁਣ ਕੁਝ ਫੈਸਟੀਵਲ ਸੀਜ਼ਨ ਵੀ ਹੈ ਸਾਡੇ ਹਿੰਦੁਸਤਾਨ 'ਚ ਤਾਂ, ਭਾਰਤ 'ਚ ਤਾਂ ਪਰੰਪਰਾ ਹੈ।
ਜੀ ਜੀ
ਅੱਜ ਕੁਦਰਤੀ ਜਦੋਂ ਅਸੀਂ ਗੱਲ ਕਰ ਰਹੇ ਧਨਤੇਰਸ ਦਾ ਦਿਨ ਹੈ, ਤਾਂ ਅੱਜ ਲੋਕੀ ਸੋਨਾ ਖਰੀਦਣਾ ਸਮਝਦੇ ਆ ਵੀ ਲਕਸ਼ਮੀ ਨੂੰ ਘਰ ਲਿਆਉਣਾ ਬਹੁਤ ਜ਼ਰੂਰੀ ਹੈ।
ਹੂੰ ਬਿਲਕੁਲ ਬਿਲਕੁਲ ਸਰ ਜੀ
ਸੋ ਇਸ ਕਰਕੇ ਸੋਨਾ ਵਧ ਰਿਹਾ। ਸੋਨਾ ਹਮੇਸ਼ਾ ਹੀ, ਸੋਨਾ ਯੁਗਾਂ ਯੁਗਾਂਤਰਾਂ ਤੋਂ ਜਿਹੜਾ ਉਹ ਸੇਫੈਸਟ ਔਰ ਸਿਕਿਉਰ ਧਾਤੂ ਰਹੀ ਹੈ ਜੀਵਨ ਨੂੰ ਬਚਾਉਣ ਲਈ, ਤਾਂ ਇਸ ਕਰਕੇ ਲੋਕ ਖਰੀਦਦੇ ਆ।
ਜੀ ਬਿਲਕੁਲ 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 ਸਰ। ਇਸੇ ਤਰ੍ਹਾਂ ਹੁਣ ਇੱਕ ਆਖਰੀ ਖਬਰ ਤੇ ਗੱਲਬਾਤ ਕਰ ਲੈਂਦੇ ਹਾਂ ਕਿ ਪੰਜਾਬ 'ਚ ਆਪ ਲੀਡਰਸ਼ਿਪ 'ਚ ਕੋਈ ਤਬਦੀਲੀ ਨਹੀਂ ਹੋਈ ਹੈ। ਮਨੀਸ਼ ਸਿਸੋਦੀਆ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ। ਕੀ ਲੱਗਦਾ ਸਰ ਤੁਹਾਨੂੰ ਇਹਤੇ?
ਦੇਖੋ, ਜਦੋਂ ਕੋਈ ਪਾਰਟੀ ਦੀ ਲੀਡਰਸ਼ਿਪ ਆਉਂਦੀ ਹੈ, ਜਿੱਦਾਂ ਹੁਣ ਕੇਜਰੀਵਾਲ ਜੀ ਦੇ ਮਤਲਬ ਇਕੁਅਲੀ ਤੁਸੀਂ ਕਹੋਗੇ ਕਿ ਸਿਸੋਦੀਆ ਜੀ ਨੇ, ਤਾਂ ਜਾਂ ਇਹ ਕਹਿ ਲਓਗੇ ਕਿ ਸੈਕਿੰਡ ਇਨ ਕਮਾਂਡ ਜਿਹੜੇ ਹੈਗੇ ਨੇ, ਸੈਕਿੰਡ ਇਨ ਕਮਾਂਡ ਮਤਲਬ ਅਰਵਿੰਦ ਕੇਜਰੀਵਾਲ ਹੀ ਕਹਿ ਰਹੇ ਆ।
ਜੀ ਜੀ ਬਿਲਕੁਲ।
ਉਹ ਜਦੋਂ ਇਹ ਕਹਿੰਦੇ ਆ ਵੀ ਮਾਨ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ, ਤਾਂ ਫਿਰ ਇਹਦਾ ਮਤਲਬ ਮਾਨ ਸਾਹਿਬ ਤੇ ਅੱਜ ਬਹੁਤ ਖੁਸ਼ ਹੋਣਗੇ ਕਿ ਕਿਉਂਕਿ ਬਹੁਤ ਸਮੇਂ ਤੋਂ ਐਸਾ ਹੁੰਦਾ ਹੈ ਕਿ ਵੀ ਉਹ ਬੜਾ ਰੌਲਾ ਪੈਂਦਾ ਕਿ ਮਾਨ ਸਾਹਿਬ ਵੀ ਹਿੱਲ ਰਹੇ ਆ, ਮਾਨ ਸਾਹਿਬ ਦਾ ਅੰਦਰ ਠੀਕ ਨਹੀਂ ਚੱਲ ਰਿਹਾ, ਪਾਰਟੀ ਜਿਹੜਾ ਉਹ ਬਦਲ ਰਹੀ ਹੈ, ਉਹ ਇਨਸਟੇਬਿਲਿਟੀ ਪਾਰਟੀ 'ਚ ਲਿਆਉਂਦੀਆਂ ਪੋਲੀਟੀਕਲ ਖਬਰਾਂ ਵੀ ਆਉਂਦੀਆਂ।
ਹੂੰ ਹੂੰ ਬਿਲਕੁਲ। ਠੀਕ ਨਹੀਂ ਚੱਲ ਰਿਹਾ ਜੀ ਜੀ ਹੂੰ
ਸੋ ਮੈਨੂੰ ਲੱਗਦਾ ਕਿ ਸਿਸੋਦੀਆ ਜੀ ਨੇ ਪਹਿਲਾਂ ਤਾਂ ਇਹ ਮੈਸੇਜ ਦਿੱਤਾ, ਕਿਉਂਕਿ ਇਲੈਕਸ਼ਨ ਅਗਲੇ ਵਿਧਾਨ ਸਭਾ ਦੇ ਸਿਰ ਤੇ ਖੜ੍ਹੇ ਆ, ਤਾਂ ਉਹਨਾਂ ਨੇ ਲੋਕਾਂ ਨੂੰ ਇਹ ਮੈਸੇਜ ਦਿੱਤਾ ਕਿ ਸਾਡੀ ਪਾਰਟੀ 'ਚ ਕੋਈ ਐਸੀ ਗੱਲਬਾਤ ਨਹੀਂ ਹੈ, ਇਹ ਲੀਡਰਸ਼ਿਪ ਰਹੇਗੀ, ਕੰਮ ਕਰ ਰਹੇ ਨੇ ਨਹੀਂ ਕਰ ਰਹੇ।
ਬਿਲਕੁਲ ਬਿਲਕੁਲ। ਨਹੀਂ ਹੈ, ਵਧੀਆ ਕੰਮ ਕਰ ਰਹੇ ਨੇ।
ਉਹਨਾਂ ਨੇ ਪਹਿਲਾਂ ਤਾਂ ਪੋਲੀਟੀਕਲ ਇਨਸਟੇਬਿਲਿਟੀ ਖਤਮ ਕਰਨ ਦੀ ਕੋਸ਼ਿਸ਼ ਕੀਤੀ।
ਜੀ ਜੀ
ਦੂਸਰਾ, ਜਿੱਦਾਂ ਰੀਸੈਂਟਲੀ ਕੋਈ ਚਤੁਰਵੇਦੀ ਫੜਿਆ ਜਿਹੜਾ 16 ਬੰਦਿਆਂ ਦੇ ਉਹ ਕਹਿੰਦੇ ਨਕਲੀ ਸਾਈਨ ਹੀ ਕਰਾ ਲਿਆ, ਹਾਲੇ ਕਿ ਉਹ ਤਾਂ ਫੋਰੈਂਸਿਕ ਦੱਸਣਗੇ ਸਾਈਨ ਨਕਲੀ ਸੀ ਕਿ ਠੀਕ ਸੀ।
ਜੀ ਨਕਲੀ ਸਾਈਨ।
ਹੋ ਸਕਦਾ ਕਿ ਕਿਤੇ ਉਹ ਜਿਹੜੇ 16 MLA ਕੁਝ ਐਸੇ ਹੀ ਨਾ ਹੋਣ ਜਿਹੜੇ ਖਿਸਕਦੇ ਹੋਣ ਤੇ ਆਪੋਜੀਸ਼ਨ ਦੇ ਕੁਝ ਲੋਕਾਂ ਨੇ ਰਲ ਮਿਲ ਕੇ ਉਹਦੇ ਸਾਈਨ ਕਰਾ ਕੇ ਉਹਨੂੰ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਕਿਉਂਕਿ ਸਰਕਾਰ ਤਾਂ ਯਕਦਮ ਐਡੇ ਵੱਡੀ ਤਾਦਾਦ ਚੋਂ ਨਹੀਂ ਤੋੜ ਸਕਦੇ।
ਜੀ ਜੀ ਖਿਸਕਦੇ ਹੋਣ। ਬਿਲਕੁਲ ਬਿਲਕੁਲ ਸਰ ਜੀ
ਤਾਂ ਮੈਨੂੰ ਲੱਗਦਾ ਕਿ ਉਹ ਸਾਰੇ ਜਿਹੜੇ ਸ਼ੰਕੇ ਹੈ, ਜਿਹੜੀਆਂ ਸ਼ੁਬਾ ਹੈਗੀਆਂ ਨੇ, ਉਹਨਾਂ ਨੂੰ ਕਲੀਅਰ ਕਰਨ ਲਈ ਜਿਹੜਾ ਉਹ ਸਿਸੋਦੀਆ ਨੇ, ਸੋ ਇਹ ਗੱਲ ਉਹਨਾਂ ਨੇ ਲਈ ਹੈ, ਕਿਉਂਕਿ ਇਹ ਤਾਂ ਜ਼ਮੀਨ ਤੇ ਲੋਕਾਂ ਨੂੰ ਦਿਖਦਾ ਨਾ ਕਿ ਮਾਨ ਸਾਹਿਬ ਕਿੱਡਾ ਵਧੀਆ ਕੰਮ ਕਰ ਰਹੇ ਆ।
ਹੂੰ ਉਹਨਾਂ ਨੇ ਪ੍ਰਤੀਕਿਰਿਆ ਦਿੱਤੀ ਹੈ।
ਜਨਤਾ ਰੋਜ਼ ਦੇਖਦੀ ਕਿੱਡਾ ਵਧੀਆ ਕੰਮ ਹੋ ਰਿਹਾ ਨਾ, ਤੇ ਫਿਰ ਉਸ ਨਜ਼ਰੀਏ ਨੇ ਇਹ ਤਾਂ ਫੈਸਲਾ ਜਨਤਾ ਨੇ ਕਰਨਾ ਹੁੰਦਾ ਕਿ ਕੰਮ ਵਧੀਆ ਹੋ ਰਿਹਾ। ਉਹ ਇਲੈਕਸ਼ਨ 'ਚ ਦੱਸਦੀ ਕਿ ਤੁਸੀਂ ਵਧੀਆ ਕੀਤਾ, ਵਧੀਆ ਕੀਤਾ ਤਾਂ ਦੁਬਾਰਾ ਲੈ ਆਵਾਂਗੇ, ਨਹੀਂ ਕੀਤਾ ਤਾਂ ਤੋੜ ਦਿਆਂਗੇ।
ਜੀ ਜੀ ਤੋੜ ਦਿਆਂਗੇ।
ਸੋ ਪਰ ਮੈਨੂੰ ਲੱਗਦਾ ਕਿ ਉਹਨਾਂ ਨੇ ਆਪਣੀ ਪਾਰਟੀ ਦੇ ਅੰਦਰ ਜਿਹੜੀ ਇਨਸਟੇਬਿਲਿਟੀ ਦੀ ਜਿਹੜੀ ਸ਼ੰਕਾ ਪੈਦਾ ਹੋ ਰਹੀ ਹੈ, ਉਹਨੂੰ ਉਹਨਾਂ ਨੇ ਰੋਕਣ ਦੀ
ਕੋਸ਼ਿਸ਼ ਕੀਤੀ ਹੈ। ਜੀ ਬਿਲਕੁਲ। ਸੋ ਖਬਰਾਂ ਹੋਰ ਵੀ ਸੀਗੀਆਂ ਜਿਨ੍ਹਾਂ ਤੇ ਗੱਲਬਾਤ ਕਰਨੀ ਸੀ, ਲੇਕਿਨ ਹੁਣ ਸਮਾਂ ਨਹੀਂ ਇਜਾਜ਼ਤ ਦੇ ਰਿਹਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਮੁੱਖ ਖਬਰਾਂ ਤੇ ਗੱਲਬਾਤ ਕੀਤੀ ਹੈ, ਬਹੁਤ ਸਾਰੀ ਜਾਣਕਾਰੀ ਸਰ ਰਾਹੀਂ ਤੁਹਾਨੂੰ ਮਿਲੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਸਰ ਤੁਹਾਡਾ ਵੀ।
ਬਹੁਤ ਸ਼ੁਕਰੀਆ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।